ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਕਿਵੇਂ ਤੁਸੀਂ ਸਾਰੇ ਠੀਕ ਹੋ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਬਣਾ ਰਹੇ ਹਾਂ ਬਈ ਅਰਬੀ ਦੀ ਸਬਜ਼ੀ, ਤੇ ਮੈਂ ਕਿਹਾ ਚਲੋ ਅੱਜ ਦੀ ਜਿਹੜੀ ਰੈਸਪੀ ਆ ਉਹ ਸਾਡੇ ਦਰਸ਼ਕਾਂ ਦੇ ਨਾਲ ਮੈਂ ਸ਼ੇਅਰ ਕਰ ਲਾਂ। ਤੇ ਪੂਰਾ ਸਮਾਨ ਆ ਜਿਹੜਾ ਮੈਂ ਰੈਡੀ ਸ਼ੈਡੀ ਕਰਕੇ ਰੱਖ ਰੱਖਿਆ ਜੀ, ਤੇ ਤੇਲ ਕੜਾਈ 'ਚ ਪਾਤਾ। ਹਾਂਜੀ, ਤੇਲ ਗਰਮ ਹੋਈ ਜਾਂਦਾ। ਅਰਬੀ, ਧਨੀਆ, ਟਮਾਟਰ, ਪਿਆਜ਼, ਅਦਰਕ, ਲਸਣ, ਗੂੰਦਲੀ ਸਾਰਾ ਕੁਝ ਤਿਆਰ ਹੈ ਜੀ। ਤੇਲ ਗਰਮ ਹੋ ਚੁੱਕਿਆ ਜੀ। ਹੁਣ ਆਪਾਂ ਪਾ ਦਿਆਂਗੇ ਜੀਰਾ। ਜੀਰਾ ਰੈੱਡ ਹੋ ਚੁੱਕਿਆ ਜੀ। ਹੁਣ ਆਪਾਂ ਪਾਵਾਂਗੇ ਅਦਰਕ, ਟਮਾਟਰ। ਹਾਂਜੀ, ਇਹਨਾਂ ਨੂੰ ਭੁੰਨ ਲਾਂਗੇ ਆਪਾਂ ਵਧੀਆ। ਹਾਂਜੀ, ਵਧੀਆ ਤੇਲ 'ਚ ਭੁੱਜ ਗਏ ਆ ਤੇ ਜਿਹੜਾ ਪਾਣੀ ਸੀ ਟਮਾਟਰਾਂ ਦਾ, ਪਿਆਜ਼ ਦਾ, ਉਹ ਸੁੱਕ ਚੁੱਕਿਆ ਦੇਖੋ। ਤੇ ਤੇਲ ਥੋੜਾ ਜਿਹਾ ਤੇਜ਼ ਹੀ ਰੱਖਿਆ ਮੈਂ, ਕਿਉਂਕਿ ਅਰਬੀ ਤੇਜ਼ ਜ਼ਿਆਦਾ ਲੈਂਦੀ ਆ। ਹਾਂਜੀ, ਹੁਣ ਇਹਨੂੰ ਆਪਾਂ ਸਾਰੀ ਨੂੰ ਵਧੀਆ ਮਿਕਸ ਕਰ ਦਿਆਂਗੇ ਵਿੱਚ, ਤੇ ਹੁਣ ਇਹਨੂੰ ਆਪਾਂ ਢੱਕ ਦਿਆਂਗੇ। ਨੂਣ ਮਿਰਚ ਮਸਾਲਾ ਬਾਅਦ ਚ ਪਾਵਾਂਗੇ, ਧਨੀਆ ਵੀ ਬਾਅਦ ਚ ਪਾਵਾਂਗੇ, ਕਿਉਂਕਿ ਨੂਣ ਮਿਰਚ ਮਸਾਲਾ ਫਿਰ ਥੱਲੇ ਲੱਗ ਜਾਣਾ ਕੜਾਈ ਦੇ। ਇਸ ਕਰਕੇ ਪਹਿਲਾਂ ਇਸ ਨੂੰ ਮੱਠੀ ਮੱਠੀ ਅੱਗ ਤੇ ਪੱਕਣ ਦੇਵਾਂਗੇ ਅਰਬੀ ਨੂੰ। ਆ ਆਪਾਂ ਅੱਗ ਬਿਲਕੁਲ ਸਲੋ ਕਰਤੀ ਹੈ ਜੀ। ਤੇ ਦਰਸ਼ਕੋ, ਅਰਬੀ ਤੇ ਇੰਨੀ ਜ਼ਿਆਦਾ ਕੰਡ ਹੁੰਦੀ ਆ, ਬਹੁਤ ਜ਼ਿਆਦਾ। ਜਦੋਂ ਮੈਂ ਛਿੱਲ ਕੇ ਚੀਰੀ ਨਾ ਤੇ ਹੱਥਾਂ ਤੇ ਨਾ ਜਲੂਣ ਜੀ ਜਲੂਣ ਜੀ ਹੋਣ ਲੱਗ ਗਈ, ਬਹੁਤ ਜ਼ਿਆਦਾ ਅਰਬੀ ਤੇ ਕੰਡ ਹੁੰਦੀ ਆ। ਹਾਂਜੀ, ਸਬਜ਼ੀ 'ਚ ਆਪਾਂ ਨੂਣ ਮਿਰਚ ਪਾਤਾ ਹੈ ਤੇ ਆ ਆਪਾਂ ਪਾ ਦਾਂਗੇ ਧਨੀਆ, ਤੇ ਹੁਣ ਸਾਰੇ ਨੂੰ ਵਧੀਆ ਕਰ ਦਾਂਗੇ ਮਿਕਸ। ਹਾਂਜੀ, ਸਬਜ਼ੀ ਬਣ ਚੁੱਕੀ ਹੈ ਤੇ ਥੋੜਾ ਜਿਹਾ ਨਾ ਇਸ ਨੂੰ ਆਪਾਂ ਹਲਕੀ ਜਿਹੀ ਅੱਗ ਤੇ ਹੋਰ ਪਕਾ ਲਾਂਗੇ। ਮਾੜਾ ਮੋਟਾ ਕੱਚ ਹੋਇਆ ਤਾਂ ਵਧੀਆ ਪੱਕ ਜੂਗੀ। ਹੁਣ ਆਪਾਂ ਢੱਕ ਦਿਆਂਗੇ ਜੀ ਇਸ ਨੂੰ ਤੇ ਸਬਜ਼ੀ ਆਪਣੀ ਰੈਡੀ ਹੈ। ਹਾਂਜੀ, ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟਾਂ ਰਾਹੀਂ ਜਰੂਰ ਦੱਸਿਓ। ਮਿਲਦੇ ਆ ਜੀ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ ਦਰਸ਼ਕੋ।